ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼ਹਿਰ ਵਿੱਚ ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ ਸ਼ਹਿਰ ਵਾਸੀਆਂ ਲਈ ਬਿਮਾਰੀ ਦਾ ਅੱਡਾ ਬਣੇ ਹੋਏ ਹਨ ਅਤੇ ਪ੍ਰਸ਼ਾਸਨ ਵੱਲੋਂ ਸ਼ਹਿਰ ਦੀ ਸਾਫ਼ ਸਫਾਈ ਲਈ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਚੱਲਦਿਆਂ ਚੌਂਕ ਚਬੂਤਰੇ ਦੇ ਇਲਾਕਾ ਨਿਵਾਸੀਆਂ ਵੱਲੋਂ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਗਿਆ ਕਿ ਉਹਨਾਂ ਦੇ ਬਾਜ਼ਾਰ ਵਿੱਚ ਜਗ੍ਹਾ ਜਗ੍ਹਾ ਕੂੜੇ ਦੀਆਂ ਢੇਰੀਆਂ ਬਣੀਆਂ ਹੋਈਆਂ ਹਨ, ਪਰ ਪ੍ਰਸ਼ਾਸਨ ਵੱਲੋਂ ਸਫਾਈ ਦੀਆਂ ਗੱਡੀਆਂ ਨਹੀਂ ਪਹੁੰਚ ਰਹੀਆਂ ਅਤੇ ਮੌਸਮ ਦੇ ਬਦਲਣ ਨਾਲ ਬਿਮਾਰੀਆਂ ਵੀ ਫੈਲ ਰਹੀਆਂ ਹਨ ਅਤੇ ਜਲਦ ਤੋਂ ਜਲਦ ਇਸ ਕੂੜੇ ਨੂੰ ਹਟਾਇਆ ਜਾਵੇ ਤਾਂ ਜੋ ਇਨਸਾਨੀ ਜ਼ਿੰਦਗੀਆਂ ਨਾਲ ਕੋਈ ਖਿਲਵਾੜ ਨਾ ਹੋ ਸਕੇ।
ਪਾਣੀ ਨੇ ਸਾਡੇ ਬਿਲਕੁਲ ਸਾਡੀ ਫਿਰ ਕੋਲ ਦੁਕਾਨ ਪੈਂਦੀ ਹੈ। ਮਤਲਬ ਮੇਨ ਅਸੀਂ ਇਹੋ ਹੀ ਇੱਥੇ ਹੋ ਗਏ ਕਿ ਬਹੁਤ ਇਸ ਤਰ੍ਹਾਂ ਇੰਨਾ ਬੁਰਾ ਹਾਲ ਹੈ ਮਤਲਬ ਕੂੜੇ ਦਾ। ਅੱਜ 4-5 ਦਿਨ ਹੋ ਗਏ ਨੇ, ਅਸੀਂ ਬਹੁਤ ਤੰਗ ਆ। ਮਤਲਬ ਕਿਤੇ ਸਮੈਲ ਵੱਖਰੀ ਹੈ, ਸਾਡਾ ਕਸਟਮਰ ਬੜਾ ਖਰਾਬ ਹੋ ਜਾਂਦਾ ਯਾਰ, ਕੀ ਤੁਹਾਡਾ ਇਫੈਕਟ ਬੜਾ ਭੈੜਾ ਪੈਂਦਾ ਜੀ। ਸਾਡੀ ਸ਼ਾਪ ਬਣਾ ਆਹਮੋ ਸਾਹਮਣੇ ਹੈ, ਸੰਤੋਖ ਦੀ ਹੱਟੀ ਹੈ, ਬੜੀ ਬੜੀ ਫੇਮਸ ਹੈ ਜੀ, ਸਾਡੇ ਪੂਰੇ ਇੰਡੀਆ 'ਚ ਸਮਝ ਲਓ ਇਹਨਾਂ ਦੀ ਫੇਮਸ ਹੈਗੀ ਹੈ, ਪਰ ਉਹ ਹੀ ਕਰਕੇ ਇਫੈਕਟ ਬੜਾ ਭੈੜਾ ਪੈਂਦਾ ਪਿਆ ਜੀ ਸਾਡਾ। ਅਸੀਂ ਇਹੋ ਕਹਿੰਦੇ ਕਿ ਪ੍ਰਸ਼ਾਸਨ ਨੂੰ ਇਹੋ ਹੀ ਰਿਕੁਐਸਟ ਹੈਗੀ ਹੈ ਕਿ ਸਫਾਈ ਰੋਜ਼ ਦੀ ਰੋਜ਼ ਹੋਵੇ। ਜਿਹੜੀ ਇਹ ਜਿਹੜਾ ਇੰਨਾ ਗੰਦ, ਅਸੀਂ ਕਹਿੰਦੇ smart city, what is the smart city? ਦਾ ਮੀਨ ਹੁੰਦਾ ਕਿ ਸਮਾਰਟ, ਵਾਕਈ ਸਮਾਰਟ, ਸਮਾਰਟ ਛੱਡ ਕੇ ਇਹ ਤਾਂ ਬਿਲਕੁਲ ਹੀ ਹੈ ਹੀ ਨਹੀਂ ਕੋਈ। ਅਸੀਂ ਇਹ ਰਿਕੁਐਸਟ ਕਰ ਸਕਦੇ ਹਾਂ ਕਿ ਪ੍ਰਸ਼ਾਸਨ ਨੂੰ ਆ ਕੇ ਰੋਜ਼ ਦਾ ਰੋਜ਼ ਆ ਕੇ ਸਫਾਈ ਪੂਰੀ ਹੋਣੀ ਚਾਹੀਦੀ ਹੈ।
ਤੋਂ ਬਾਅਦ ਮੁਸ਼ਕਲ ਹੈ, ਚੁੱਕਿਆ ਨਹੀਂ ਜਾਂਦਾ ਗੰਦ, ਪੂਰੇ ਟਾਈਮ ਨਾਲ ਨਹੀਂ ਚੁੱਕਿਆ ਜਾਂਦਾ।
ਡੇਂਗੂ
ਹਾਂਜੀ, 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 ਸਭ ਕੁਝ ਕਾਇਮ ਹੈ, ਸਭ ਕੁਝ। ਦੇਖੋ, ਡੇਂਗੂ ਤੇ ਫੈਲਿਆ ਹੈ, ਡੇਂਗੂ ਦੀਆਂ ਖਬਰਾਂ ਆ ਰਹੀਆਂ। ਮੈਂ ਤਾਂ ਕਹਿਣਾ ਵੀ ਚਲੋ ਤੁਸੀਂ ਪ੍ਰਸ਼ਾਸਨ ਨੂੰ ਕਹੋ ਵੀ ਤਰੀਕੇ ਨਾਲ ਸਫਾਈ ਸਫੂਈ ਕਰਾ ਦੇਣ, ਹੋਰ ਕੀ।
ਇਹ ਚੌਂਕ ਚਬੂਤਰਾ
ਜੀ।
ਗਲਵਾਲੀ ਗੇਟ ਦੇ ਅੰਦਰ।
ਕੀ ਮੁਸ਼ਕਲ ਹੈ?
ਇਹ ਗੰਦ ਦੇ ਢੇਰ ਲੱਗੇ ਨੇ ਇੱਥੇ। ਮੈਂ ਹਫ਼ਤਾ ਹੋ ਗਿਆ, ਆਇਆ ਹੀ ਨਹੀਂ ਗੱਡੀ ਵਾਲਾ। ਕੱਲ੍ਹ ਕਾਲੇ ਸ਼ਾਹ ਦੇ ਘਰ ਗਏ ਆ, ਕਾਲੇ ਸ਼ਾਹ ਨੂੰ ਸਮਝਾਈ ਗੱਲ ਵੀ ਬਾਜ਼ਾਰ ਦਾ ਕੀ ਹਾਲ ਹੋਣ ਡਿਆ।
ਉਹ ਕੌਣ ਨੇ?
ਕਾਲੇ ਸ਼ਾਹ ਕਾਉਂਸਲਰ ਹੈ। ਅਸੀਂ ਆਪ ਬਿਮਾਰ ਆਦਮੀ, ਚੈਸਟ ਦੇ ਮਰੀਜ਼ ਹਾਂ, 70 ਸਾਲ ਮੇਰੀ ਉਮਰ ਹੈ।
ਮਿਸਟਰ ਅਸ਼ਵਨੀ ਕਾਲੇ ਸ਼ਾਹ ਜੀ।
ਅਸ਼ਵਨੀ ਕੁਮਾਰ ਕਾਲੇ ਸ਼ਾਹ ਜੀ। ਹੁਣ ਅਸੀਂ ਪ੍ਰਸ਼ਾਸਨ ਨੂੰ ਵੀ ਇਹੋ ਹੀ ਕਹਾਂਗੇ ਵੀ ਛੇਤੀ ਛੇਤੀ ਚੁਕਾਇਆ ਜਾਵੇ, ਡੇਲੀ ਰੂਟੀਨ 'ਚ ਗੱਡੀ ਆਵੇ।
ਗੱਡੀ ਨਹੀਂ ਆਉਂਦੀ?
ਗੱਡੀ ਆਂਦੀ ਨਹੀਂ, ਕਹਿ ਕੇ ਚੁਕਾਉਣਾ ਪੈਂਦਾ, ਜਦੋਂ ਆਈਏ ਕਾਲੇ ਸ਼ਾਹ ਚੁਕਾ ਦਿਓ।
ਤੇ ਮੁਸ਼ਕਲ ਕੀ ਆ ਜਾਂਦੀ ਜਿਹਦੇ ਕਰਕੇ, ਮੁਸ਼ਕਲ ਕੀ ਸਭ ਤੋਂ ਵੱਡੀ ਬਣੀ?
ਸਭ ਤੋਂ ਮੁਸ਼ਕਲ ਮਾਰੇ ਸਾਹ ਲੈਣ ਦੀ ਮੁਸ਼ਕਲ ਹੈ। ਇਹ ਗੰਦ ਦੀ ਤੁਹਾਨੂੰ ਆਪ ਪਤਾ ਹੋਣਾ ਵੀ ਇਹ ਗੰਦ ਦੇ ਕੁੱਤੇ ਉੱਤੇ ਖਲੋਤੇ ਨੇ। ਮੁਸ਼ਕਲ ਤੇ ਹੈਗੀ ਹੋਈ ਹੈ।
ਬਿਮਾਰੀਆਂ ਦਾ ਡਰ ਹੈ।
ਬਿਮਾਰੀਆਂ ਦਾ ਡਰ ਹੈ ਹਮੇਸ਼ਾ ਹੀ। ਅੱਜ ਕੱਲ੍ਹ ਮੌਸਮ ਚੇਂਜ ਹੋ ਰਿਹਾ, ਬਿਮਾਰੀ ਡਰ ਹੀ ਡਰ ਹੈ। ਇਹ ਜਿਹਦੇ ਨਾਲ ਬੀਤਦੀ ਹੈ ਬਿਮਾਰੀ, ਉਹਨੂੰ ਪਤਾ ਹੈਗਾ।
ਕਹਿਣ ਨੂੰ ਸਮਾਰਟ ਸਿਟੀ, ਪਰ ਹਾਲਾਤ ਬਦ ਨਾਲੋਂ ਬਦਤਰ ਬਣੇ ਹੋਏ ਨੇ। ਸਾਡੀ ਟੀਮ ਪਹੁੰਚੀ ਹੈ ਚੌਂਕ ਚਬੂਤਰਾ ਵਾਲੇ ਮੇਨ ਬਾਜ਼ਾਰ ਦੇ ਵਿੱਚ, ਜਿੱਥੇ ਕਿ ਜਗ੍ਹਾ ਜਗ੍ਹਾ ਕੂੜੇ ਦੇ ਢੇਰ ਲੱਗੇ ਨੇ ਔਰ ਵਾਇਰਲ ਜਿਹੜੇ ਬੁਖਾਰ ਨੇ ਇੰਨੇ ਫੈਲੇ ਪਏ ਨੇ, ਡੇਂਗੂ ਦਾ ਸਿਸਟਮ ਬਹੁਤ ਫੈਲਿਆ ਪਿਆ ਔਰ ਕੂੜੇ ਜਿਹੜੇ ਢੇਰ ਲੱਗੇ ਨੇ ਆਲੇ ਦੁਆਲੇ ਦੇ ਵਿੱਚ, ਬਿਮਾਰੀਆਂ ਲੱਗਣ ਦਾ ਡਰ ਹੈ। ਔਰ ਲੋਕਾਂ ਨੇ ਸਾਡੀ ਟੀਮ ਨਾਲ ਗੱਲਬਾਤ ਕਰਦੇ ਆ ਇੱਕੋ ਹੀ ਆਖਣਾ ਹੈ ਕਿ ਜਗ੍ਹਾ ਜਗ੍ਹਾ ਕੂੜੇ ਦੇ ਢੇਰ ਨੇ। ਸਮਾਰਟ ਸਿਟੀ ਸਰਕਾਰ ਪ੍ਰਸ਼ਾਸਨ ਕਹਿ ਰਹੀ ਹੈ, ਪਰ ਉਹਦੇ ਜਿਹੜੀ ਜ਼ਮੀਨੀ ਸਤਰ ਤੇ ਸਥਾਈ ਹੈ ਤੁਹਾਡੇ ਬਿਲਕੁਲ ਸਾਹਮਣੇ ਆ।
ਪ੍ਰਸ਼ਾਸਨ ਨੂੰ ਚਾਹੀਦਾ, ਲੋਕਾਂ ਦੀ ਮੰਗ ਹੈ ਕਿ ਪਹਿਲ ਦੇ ਆਧਾਰ ਤੇ ਇੱਥੋਂ ਕੂੜਾ ਹਟਾਇਆ ਜਾਵੇ ਤਾਂ ਜੋ ਲੋਕਾਂ ਨੂੰ ਕੋਈ ਬਿਮਾਰੀਆਂ ਨਾ ਲੱਗਣ ਔਰ ਸ਼ਹਿਰ ਸਾਫ ਸੁਥਰਾ ਹੋਵੇ ਔਰ ਸਮਾਰਟ ਸਿਟੀ ਵਾਕਈ ਲੱਗੇ ਕਿ ਵਾਕਈ ਦਿਖੇ ਔਰ ਸਮਾਰਟ ਸਿਟੀ ਹੈਗੀ। ਤੇ ਸੋ ਸਾਡੀ Fastway ਟੀਮ ਪਹੁੰਚੀ ਹੈ ਤੇ ਪ੍ਰਸ਼ਾਸਨ ਨੂੰ ਹੁਣ ਚਾਹੀਦਾ ਇਸ ਵੱਲ ਧਿਆਨ ਦੇਣਾ ਔਰ ਦੇਖਿਆ ਜਾਊਗਾ ਹੁਣ ਪ੍ਰਸ਼ਾਸਨ ਕਿੰਨੀ ਕੁ ਜਲਦੀ ਇੱਧਰ ਕਾਰਵਾਈ ਕਰਦਾ ਹੈ। ਕੈਮਰਾਮੈਨ ਰਾਜਨ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।